Punjab ਦਾ ਜਿਹੜਾ ਪੱਖ ਹੈ, ਬੜੇ ਪੁਖਤਾ ਤਰੀਕੇ ਨਾਲ ਰੱਖਿਆ। ਸਾਡੇ ਕੋਲੇ ਪਾਣੀ ਹੈ ਨਹੀਂ ਕਿ ਇੰਟਰਨੈਸ਼ਨਲ ਲਾਅ ਕਹਿੰਦੇ ਨੇ ਪੱਚੀ ਸਾਲ ਬਾਅਦ ਰਿਵਿਊ ਕਰਨਾ ਚਾਹੀਦਾ, ਟ੍ਰਿਬਿਊਨਲ ਨੂੰ ਦੁਬਾਰਾ ਬਣਾਉਣਾ ਚਾਹੀਦਾ, ਪਾਣੀ ਦੇਖਣਾ ਚਾਹੀਦਾ ਕਿੰਨਾ ਘਟ ਗਿਆ, ਕਿੰਨਾ ਵੱਧ ਗਿਆ। ਉਹ ਨਹੀਂ ਹੋਇਆ। ਕਹਿੰਦੇ ਵੀ ਅਲਟਰਨੇਟਿਵ ਕੀ ਹੈ? ਮੈਂ ਕਿਹਾ ਵੀ ਅਲਟਰਨੇਟਿਵ ਇਹਦੇ ਨਾਂ ਦੇ ਵਿੱਚ ਹੀ ਹੈ। S Y L ਦੀ ਬਜਾਏ Y S L ਕਰ ਲਓ। ਸਤਲੁਜ ਯਮਨਾ ਲਿੰਕ ਦੀ ਬਜਾਏ ਯਮਨਾ ਸਤਲੁਜ ਲਿੰਕ ਕਰ ਲਓ। ਯਮਨਾ ਚੋਂ ਸਤਲੁਜ ਨੂੰ ਪਾਣੀ ਦੇ ਦਿਓ, ਵਿੱਚ ਹਰਿਆਣਾ ਆਊਗਾ, ਉਹਨੂੰ ਦੇ ਦਿਓ, ਪਰ ਸਾਡੇ ਸਤਲੁਜ ਨੂੰ ਤਾਂ ਬਚਾਓ। ਸਤਲੁਜ ਤਾਂ ਇੱਕ ਸੂਆ ਬਣ ਕੇ ਰਹਿ ਗਿਆ। S Y L ਦੀ ਬਜਾਏ Y S L ਬਣਾ ਲਓ, ਸਾਨੂੰ ਕੋਈ ਇਹਦੇ 'ਚ ਪ੍ਰੋਬਲਮ ਨਹੀਂ। ਯਮਨਾ ਚੋਂ ਪਾਣੀ ਸਤਲੁਜ ਨੂੰ ਦਿਓ, ਜਾਂਦੇ ਜਾਂਦੇ ਰਸਤੇ ਦੇ ਵਿੱਚ ਉਹ ਹਰਿਆਣੇ ਨੂੰ ਦੇ ਦੇਣ, ਸਾਨੂੰ ਕੋਈ ਦਿੱਕਤ ਨਹੀਂ। ਪਰ ਸਾਡੇ ਕੋਲੇ ਕੋਈ ਪਾਣੀ ਨਹੀਂ ਕਿ ਅਸੀਂ ਹਰਿਆਣਾ ਨੂੰ ਦੇ ਦਈਏ। ਬਾਕੀ ਸੁਪਰੀਮ ਕੋਰਟ ਦੇ ਵਿੱਚ ਕੇਸ ਹੈ, ਅਸੀਂ ਆਪਣਾ ਪੱਖ ਰੱਖਤਾ।
ਨੰਬਰ ਦੋ ਤੇ S Y L ਦਾ ਕਿਹਾ, ਕਿਉਂਕਿ ਮਾਮਲਾ ਸਬ ਜੁਡਿਸ ਹੈ, ਸੁਪਰੀਮ ਕੋਰਟ 'ਚ ਹੈ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਇੱਥੇ ਆ ਬਾਹਰ ਆ ਕੇ, ਇੱਥੇ ਖੜ ਕੇ ਇਹਦੇ ਬਾਰੇ ਡਿਟੇਲ 'ਚ ਦੱਸਦਾ ਰਿਹਾ। ਸੋ ਕਿਉਂਕਿ ਮਾਮਲਾ ਸੁਪਰੀਮ ਕੋਰਟ 'ਚ ਹੈ, ਇਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰ ਪਾਉਂਗਾ।